ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ, ਜਿਨ੍ਹਾਂ ਨੇ ਅਬਾਦੀ ਨੂੰ ਲੈ ਕੇ ਇੱਕ ਬਿਆਨ ਦਿੱਤਾ ਹੈ, ਖਾਸ ਕਰਕੇ ਪੰਜਾਬ ਦੀ। ਉਹਨਾਂ ਕਿਹਾ ਕਿ ਪੰਜਾਬੀਆਂ ਨੂੰ ਇੱਕ ਤੋਂ ਵੱਧ ਬੱਚੇ ਪੈਦਾ ਕਰਨ ਦੀ ਲੋੜ ਹੈ, ਇੱਕ ਬੱਚੇ ਵਾਲੀ ਸੋਚ ਪੰਜਾਬੀਆਂ ਨੂੰ ਬਦਲਣੀ ਹੋਏਗੀ। ਉਹਨਾਂ ਕਿਹਾ ਕਿ ਅਬਾਦੀ ਘਟ ਰਹੀ ਹੈ ਸਿੱਖਾਂ ਦੀ ਔਰ ਇਸ ਅਬਾਦੀ ਘਟਣ ਦੇ ਨਾਲ ਵੱਡੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਉਹਨਾਂ ਕਿਹਾ ਕਿ ਨਸਲਾਂ ਬਚਾਉਣ ਦੇ ਲਈ 2 ਜਾਂ 3 ਬੱਚੇ ਜ਼ਰੂਰੀ ਨੇ।
ਤੇ ਕੱਲ ਤੁਸੀਂ ਗਰੀਬਾਂ ਦੇ ਬੱਚੇ ਪੜ੍ਹਦੇ ਤੇ ਮਾੜਾ ਜਿਹਾ ਤਗੜਾ ਆਦਾ ਚੱਲ ਪੜਾਈ ਇਹ ਵੀ ਹੈ ਨਾ। ਨੂੰ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਜਿੱਥੇ ਆ ਦਰਖਤ ਚਾਹੀਦੇ ਆ, ਹਰਿਆਲੀ ਚਾਹੀਦੀ ਆ, ਉੱਥੇ ਬੱਚੇ ਵੀ ਚਾਹੀਦੇ ਆ। ਸੋ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ ਹਰੇਕ ਪੰਜਾਬੀ ਦੇ।
ਤੇ ਬਾਹਰ ਜਾਂਦੇ ਰੁਝਾਨ ਵਧ ਰਿਹਾ ਬੱਚੇ।
ਬਾਹਰ ਉਹੀ ਨਾ, ਘਰੇ ਇਕੱਲੇ ਮਾਂ-ਬਾਪ ਰਹਿ ਜਾਂਦੇ, ਉਹ ਤਾਂ ਨਰਕ ਰਹਿ ਜਾਂਦਾ ਦੱਸ। ਭਾਵੇਂ ਜਿੱਡੀ ਮਰਜ਼ੀ ਤੁਹਾਡੇ ਕੋਲ ਜਾਇਦਾਦ ਆ, ਜੇ ਬੱਚੇ ਕੋਲੇ ਨਹੀਂ ਬੁਢਾਪੇ ਦੇ ਵਿੱਚ ਤੇ ਫਿਰ ਕਾਹਦੀ ਜ਼ਿੰਦਗੀ ਹੈ? ਸੋ ਇਸ ਕਰਕੇ ਬੱਚੇ ਦੋ ਦੋ ਤਿੰਨ ਤਿੰਨ ਚਾਹੀਦੇ ਆ। ਇਹ ਬਿਲਕੁਲ ਗਲਤ ਆ। ਕਹਿੰਦੇ ਇਹ ਕਹਿੰਦੇ ਇੱਕ ਹੀ ਕਾਫੀ, ਕਹਿੰਦੇ ਹੋਰ ਤੇ ਮਾਫੀ, ਕਹਿੰਦੇ ਦੋ ਹੀ ਕਾਫੀ, ਹੋਰ ਤੇ ਮਾਫੀ। ਇਹ ਇਕੱਲੀ ਸਮਝ ਪੰਜਾਬੀਆਂ ਨੂੰ ਲੱਗੀ, ਹੋਰ ਕਿਸੇ ਨੂੰ ਲੱਗੀ ਨਹੀਂ, ਤੇ ਨੁਕਸਾਨ ਵੀ ਪੰਜਾਬੀਆਂ ਦਾ ਹੋਇਆ। ਤਾਂ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾਉਣਾ। ਪੰਜਾਬੀ ਉਹ ਦਿਮਾਗ ਖੋਲੋ ਆਪਦੇ, ਕੁਝ ਵੀ ਕਰਨਾ ਗੁਰੂ ਸਾਹਿਬ ਵੀ ਕਹਿੰਦੇ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਇਸ ਕਰਕੇ ਦੋ ਦੋ ਤਿੰਨ ਤਿੰਨ ਬੱਚੇ ਚਾਹੀਦੇ ਆ।
ਤਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਇਹ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਬੱਚੇ ਜਿਹੜੇ ਨੇ ਉਹ 2 ਤੋਂ 3 ਚਾਹੀਦੇ ਨੇ। ਤਰਕ ਉਹਨਾਂ ਵੱਲੋਂ ਇਹ ਦਿੱਤਾ ਗਿਆ ਕਿ ਗਿਣਤੀ ਘਟ ਰਹੀ ਹੈ ਪੰਜਾਬੀਆਂ ਦੀਆਂ, ਅੱਗੇ ਨਸਲਾਂ ਜਿਹੜੀਆਂ ਨੇ, ਜੇ ਕਿਸੇ ਦਾ ਇੱਕ ਬੱਚਾ ਉਹ ਵੀ ਬਾਹਰ ਚਲਾ ਜਾਂਦਾ ਤਾਂ ਪਿੱਛੇ ਮਾਂ-ਬਾਪ ਇਕੱਲੇ ਰਹਿ ਜਾਂਦੇ ਨੇ। ਔਰ ਉਹਨਾਂ ਕਿਹਾ ਕਿ ਜੇ ਅਸੀਂ ਰੁੱਖ ਬਚਾਉਣ ਦੀ ਜਾਂ ਵਾਤਾਵਰਣ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਇਸ ਪਾਸੇ ਵੀ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਅਗਲੀ
ਭਾਵੇਂ ਜਿੰਨੀਆਂ ਮਰਜ਼ੀ ਗ੍ਰਾਂਟਾਂ ਦੇ ਦਿਓ, ਜਿੰਨਾ ਮਰਜ਼ੀ ਆਟਾ ਦਾਲ ਦੇ ਦਿਓ, ਜਿੰਨੀ ਮਰਜ਼ੀ ਪੈਨਸ਼ਨ ਦੇ ਦਿਓ।
ਤਾਂ ਅਸੀਂ ਕੋਸ਼ਿਸ਼ ਵੀ ਕਰਾਂਗੇ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਜਾਂ ਉਹਨਾਂ ਤੋਂ ਥੋੜੀ ਜਿਹੀ ਹੋਰ ਇਸ ਬਾਰੇ ਡਿਟੇਲ ਜਾਣਨ ਦੀ ਕਿ ਕਿਸ ਸੰਦਰਭ ਦੇ ਵਿੱਚ ਉਹ ਇਹ ਗੱਲਬਾਤ ਕਰ ਰਹੇ ਨੇ ਜਾਂ ਅਸਲ ਦੇ ਵਿੱਚ ਉਹ ਕਹਿਣਾ ਕੀ ਚਾਹੁੰਦੇ ਨੇ, ਕਿਉਂਕਿ ਗੱਲ ਉਹਨਾਂ ਵੱਲੋਂ ਕਾਫੀ ਵੱਡੀ ਕਹੀ ਗਈ ਹੈ। ਪਹਿਲਾਂ ਵੀ ਇਹਨਾਂ ਗੱਲਾਂ ਦਾ ਜ਼ਿਕਰ ਹੁੰਦਾ ਰਿਹਾ ਹੈ ਔਰ ਅਕਸਰ ਕਿਸੇ ਨਾ ਕਿਸੇ ਆਗੂ ਵੱਲੋਂ ਗਾਹੇ ਬਗਾਹੇ ਐਸੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ, ਜਿਸ ਦਾ ਜ਼ਿਕਰ ਅੱਜ ਕੁਲਤਾਰ ਸਿੰਘ ਸੰਧਵਾਂ ਹੋਰਾਂ ਵੱਲੋਂ ਵੀ ਕੀਤਾ ਗਿਆ।